ਇਸ ਸਮੇਂ ਦੀ ਵੱਡੀ ਖਬਰ, Shiromani Akali Dal ਨੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰ ਲਿਆ। ਅੱਜ Shiromani Akali Dal ਦੇ ਦਫ਼ਤਰ ਵਿਖੇ ਮੀਟਿੰਗ ਹੋਈ। ਮੀਟਿੰਗ ਦੀ ਪ੍ਰਧਾਨਗੀ ਕਾਰਜਕਾਰੀ ਪ੍ਰਧਾਨ balwinder singh bhunder ਹੋਣਾ ਨੇ ਕੀਤੀ ਸੀ ਤੇ ਕਾਫੀ ਵਿਚਾਰ ਚਰਚਾ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੋਣਾ ਦਾ ਅਸਤੀਫਾ ਪ੍ਰਵਾਨ ਕਰ ਲਿਆ। ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕੀਤਾ ਤੇ Akali Dal ਦੀ ਹੁਣ ਕੀ ਸਿਆਸਤ ਰਹੇਗੀ ਤੇ ਕੀ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮ ਨੇ ਉਹ ਵੀ ਲਾਗੂ ਹੋ ਚੁੱਕੇ ਨੇ। ਇਸ ਸਾਰੇ ਵਾਕਿਆ ਨੂੰ ਸਮਝਣ ਲਈ ਸਾਡੇ ਨਾਲ ਜੁੜ ਚੁੱਕੇ ਇਸ ਸਮੇਂ ਹਮੇਸ਼ਾ ਹੀ ਬੇਬਾਕ ਟਿੱਪਣੀਆਂ ਕਰਦੇ ਨੇ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਮਾਲਵਿੰਦਰ ਸਿੰਘ ਮਾਲੀ। ਮਾਲੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਭੁੱਲਰ ਸਾਹਿਬ।
ਸੁਖਬੀਰ ਸਿੰਘ ਬਾਦਲ ਦਾ ਜੀ ਅਸਤੀਫਾ ਪ੍ਰਵਾਨ ਹੋ ਚੁੱਕਾ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਗੱਲ ਇਹ ਆ, ਇਹ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਉੱਥੇ ਵਰਤਾਂਤ ਸਿਰਜਿਆ ਗਿਆ ਜਾਂ ਜਿਹੜੀ ਇਹਨਾਂ ਦੀ ਸ਼ਿਕਾਇਤ ਸੀ, ਜਿਵੇਂ ਉਹਦਾ ਨਿਪਟਾਰਾ ਹੋਇਆ, ਇਹ ਉਹ ਸਾਰੀ ਨਾਲ ਨਾ ਮਤਲਬ ਵਿਹਾਰ ਚਤੁਰਾਈਆਂ ਕਰ ਰਹੇ ਨੇ ਪੰਜਾਬੀ ਦਾ ਇੱਕ ਕਹਾਵਤ ਹੁੰਦੀ ਹੈ ਨਾ ਉਂਗਲਾਂ ਤੇ ਨੱਚਦੇ ਤਾਂ ਵੇਖੇ ਨੇ ਬਥੇਰੇ, ਅਸੀਂ ਨੌਹਾਂ ਉੱਤੇ ਪਿੰਡ ਤੂੰ ਨਚਾਇਆ ਇਹ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਨਾ ਨੌਹਾਂ ਤੇ ਨਚਾ ਰਹੇ ਨੇ ਪਹਿਲੀ ਗੱਲ, ਸ਼ਿਕਾਇਤ ਕੀ ਸੀ?
ਜੀ। ਜੀ, ਜੀ। ਜੀ। ਜੀ।
ਸ਼ਿਕਾਇਤ ਸੀ ਤੁਸੀਂ ਸਰਕਾਰ 'ਚ ਹੁੰਦੇ ਹੋਏ ਅਜਿਹੇ ਫੈਸਲੇ ਲਏ ਜਿਨ੍ਹਾਂ ਨੇ ਪੰਥ ਦੀ ਸ਼ਾਨ ਨੂੰ ਵੱਟਾ ਲਾਇਆ, Akali Dal ਨੂੰ ਨਿਘਾਰ ਵੱਲ ਤੋਰਿਆ ਇਹ ਕੋਈ ਸ਼ਖਸੀ ਰਹਿਣੀ ਦਾ ਦੋਸ਼ ਥੋੜ੍ਹਾ ਸੀ ਇਹਨਾਂ ਤੇ, ਜਿਵੇਂ ਮਹਾਰਾਜਾ ਰਣਜੀਤ ਸਿੰਘ ਤੇ ਸੀ ਇਹਨਾਂ ਦੀ ਪੰਥਕ ਰਹਿਣੀ, ਪੰਥਕ ਅਮਲਾਂ ਤੇ ਜਾਂ ਪੰਥਕ ਵਿਹਾਰ ਤੇ ਸਾਰੇ ਸਵਾਲ ਖੜੇ ਹੋਏ ਸੀ
ਜੀ ਜੀ। ਜੀ। ਜੀ।
ਉਹਦੇ ਲਈ ਦੋ ਗੱਲਾਂ ਕੀਤੀਆਂ ਉਹਨਾਂ ਨੇ ਇੱਕ ਤਾਂ ਇਹਨਾਂ ਦਾ ਵਰਤਾਂਤ ਰੱਦ ਕੀਤਾ, 1978 ਤੋਂ ਲੈ ਕੇ ਹੁਣ ਤੱਕ ਤੁਸੀਂ ਪੰਥ ਤੇ ਪੰਜਾਬ ਵੱਲ ਪਿੱਠ ਕੀਤੀ ਇੱਕ ਵੀ ਮੁੱਦਾ ਤੁਸੀਂ ਹੱਲ ਨਹੀਂ ਕੀਤਾ ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਜ਼ਖਮਾਂ ਤੇ ਮੱਲਮ ਲਾਉਣ ਲਈ, ਤੁਸੀਂ ਉਂਗਲਾਂ ਪਾ ਪਾ ਜ਼ਖਮ ਉਚੇੜੇ ਇਸ ਕਰਕੇ ਤੁਸੀਂ ਨੈਤਿਕ ਤੌਰ ਤੇ ਅਗਵਾਈ ਕਰਨ ਦੇ ਯੋਗ ਨਹੀਂ ਰਹੇ।
ਜੀ। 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 ਜੀ।
ਪਰ ਅਕਾਲ ਤਖਤ ਜਦੋਂ ਅਸੀਂ ਕਹਿੰਦੇ ਬਖਸ਼ਿੰਦਾ, ਉਹ ਕਿਸੇ ਦਾ ਰਾਹ ਸਦਾ ਲਈ ਨਹੀਂ ਬੰਦ ਕਰਦਾ ਉਹ ਕਹਿੰਦਾ ਤੁਸੀਂ ਨੈਤਿਕਤਾ ਹਾਸਲ ਕਰ ਸਕਦੇ ਹੋ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਤੁਸੀਂ ਆਪਦੇ ਮਨ ਦੀ ਮੈਲ ਧੋਵੋ ਜੋ ਤੁਹਾਡੇ ਮਨ 'ਚ ਹੰਕਾਰ ਆ, ਜੋ ਅਲਪ ਬੁੱਧੀ ਆ, ਗੁਰੂ ਦੀ ਮੱਤ ਦੇ ਲੜ ਲੱਗੋ ਇਸ ਕਰਕੇ ਆਹ ਸੇਵਾ ਤੁਹਾਨੂੰ ਲਾਈ ਜਾਂਦੀ ਆ ਹੁਣ ਕਈ ਸਾਡੇ ਸਿੱਖੇ ਇੰਨੇ ਅਣਜਾਣ ਨੇ ਵੀ ਸਿੱਖ ਪਰੰਪਰਾਵਾਂ ਰਵਾਇਤਾਂ ਦਾ ਮਖੌਲ ਉਡਾਈ ਜਾਂਦੇ ਨੇ ਵੀ ਭਾਂਡੇ ਮਾਂਜਣੇ ਜੀ, ਜੋੜੇ ਸਾਫ਼ ਕਰਨੇ ਜੀ, ਇਹ ਤਾਂ ਸਾਰੇ ਹੀ ਕਰਦੇ ਨੇ, ਇਹ ਕਿਹੜਾ ਸਜ਼ਾ ਹੁੰਦੀ ਆ ਇੱਕ ਤੁਸੀਂ ਸ਼ਰਧਾ ਚੋਂ ਕਰਦੇ ਹੋ, ਇੱਕ ਤੁਹਾਨੂੰ ਦੋਸ਼ੀ ਘੋਸ਼ਿਤ ਕੀਤਾ ਜਾਂਦਾ ਫੇਰ ਕਰਦੇ ਹੋ, ਇਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ।
ਜੀ, ਜੀ। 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 ਬਿਲਕੁਲ ਜੀ।
ਦੂਜਾ, ਉਹਨਾਂ ਨੇ ਕਿਹਾ ਸੀ ਇਹਦੇ ਸੁਧਾਰ ਲਈ ਤੁਸੀਂ ਦੋ ਕੰਮ ਕਰੋ ਨੰਬਰ 1, ਸੁਖਬੀਰ ਸਿੰਘ ਬਾਦਲ ਸਮੇਤ ਜਿੰਨਿਆਂ ਨੇ ਅਸਤੀਫੇ ਦਿੱਤੇ ਨੇ ਉਹ ਸਾਰੇ ਪ੍ਰਵਾਨ ਕਰਕੇ ਅਕਾਲ ਤਖਤ ਸਾਹਿਬ ਨੂੰ ਜਾਣਕਾਰੀ ਦਿਓ
ਜੀ। ਜੀ, ਜੀ।
ਕਿਉਂਕਿ ਇਹਨਾਂ ਨੇ ਅਸਤੀਫਿਆਂ ਦੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਸੀ, ਉਹ ਅਕਾਲ ਤਖਤ ਵੱਲੋਂ ਜਿਹੜੀ ਗੱਲ ਸ਼ੁਰੂ ਕੀਤੀ ਜਾ ਰਹੀ ਸੀ ਉਹਦੇ ਵਿਰੋਧ 'ਚ ਕੀਤੀ ਸੀ।
ਜੀ।
ਇਸ ਕਰਕੇ ਕੀਤੀ ਸੀ ਵੀ ਹੁਕਮ ਨਹੀਂ ਮੰਨਣਾ ਅਕਾਲ ਤਖਤ ਦਾ।
ਜੀ ਜੀ।
ਦੂਜਾ ਉਹਨਾਂ ਨੇ ਇਹ ਕਿਹਾ ਸੀ ਕਿ ਇੱਕ 7 ਮੈਂਬਰੀ, 6 ਮੈਂਬਰੀ, 7 ਮੈਂਬਰੀ ਕਮੇਟੀ ਬਣੀ ਆ ਤੁਸੀਂ ਆਪੋ ਆਪਣੇ ਚੁੱਲ੍ਹੇ ਸਮੇਟੋ, ਦਾਗੀ ਤੇ ਬਾਗੀ।
ਜੀ, ਜੀ।
ਇਸ ਕਮੇਟੀ ਦੀ ਅਗਵਾਈ ਦੇ ਵਿੱਚ ਵਿਧਾਨ ਅਨੁਸਾਰ, Akali Dal ਦੇ ਵਿਧਾਨ ਅਨੁਸਾਰ ਸਹੀ ਭਰਤੀ ਕਰੋ, ਬੋਗਸ ਭਰਤੀ ਨਾ ਕਰੋ।
ਜੀ।
ਹੁਣ ਇਹਦੇ ਵਿੱਚ ਜਿਹੜੇ Akali Dal ਨੂੰ ਪੈਰਾਂ ਸਿਰ ਖੜਾ ਕਰਨ ਦਾ ਮਸਲਾ ਸੀ ਉਹਨੂੰ ਤਾਂ ਇਹਨਾਂ ਨੇ ਹੱਥ ਨਹੀਂ ਲਾਇਆ।
ਜੀ, ਜੀ।
ਤੇ ਜਿਹੜੇ ਅਸਤੀਫੇ ਪ੍ਰਵਾਨ ਕਰਨ ਵਾਲੇ ਸੀ, ਇਕੱਲੇ ਸੁਖਬੀਰ ਬਾਦਲ ਦਾ ਅਸਤੀਫਾ ਪ੍ਰਵਾਨ ਕੀਤਾ ਉਹ ਵੀ ਇਹ ਕਹਿ ਕੇ ਪ੍ਰਵਾਨ ਕੀਤਾ ਜਿਹੜਾ ਚੀਮੇ ਨੇ ਸਭ ਤੋਂ ਪਹਿਲਾਂ ਕਿਹਾ ਸੀ, ਅਸਤੀਫਾ ਇਸ ਕਰਕੇ ਦਿੱਤਾ ਕਿਉਂਕਿ ਚੋਣ ਹੋਣੀ ਆ, ਚੋਣ ਲਈ ਰਾਹ ਪੱਧਰਾ ਕਰਨ ਲਈ ਅਸਤੀਫਾ ਦਿੱਤਾ।
ਜੀ, ਜੀ ਜੀ।
ਹੁਣ ਵੀ ਇਹੀ ਕਹਿੰਦੇ ਸੀ ਇਹ ਵੀ ਕਿਉਂਕਿ ਉਹ ਤਾਂ ਪਹਿਲਾਂ ਆਇਆ ਹੋਇਆ ਸੀ, ਅਸਤੀਫਾ ਤਾਂ ਪ੍ਰਵਾਨ ਕਰਨਾ, ਦਿਖਾਉਣਾ ਇਹ ਆ ਵੀ ਅਸੀਂ ਅਕਾਲ ਤਖਤ ਦਾ ਹੁਕਮ ਹਾਕਮ ਨਹੀਂ ਕੋਈ ਮੰਨ ਰਹੇ ਸਾਡੀ ਜਥੇਬੰਦੀ ਦਾ ਜਿਹੜੀ ਆਪਦਾ ਕਾਰ ਵਿਹਾਰ ਆ ਉਹਦੇ ਅਨੁਸਾਰ ਅਸੀਂ ਕਰ ਰਹੇ ਹਾਂ ਦੂਜਾ ਇੰਨਾ ਝੂਠ ਬੋਲਦੇ ਆ ਨਾ ਜੀ ਇਹ, ਜਿਹੜਾ ਮੈਂ ਕਿਹਾ ਵੀ ਨੌਹਾਂ ਤੇ ਨਚਾਉਂਦੇ ਆ ਬਾਈ ਜੀ, ਜੇ ਜਿਹੜੇ ਕਾਗਜ਼ ਜੇ ਲੈ ਕੇ ਫਿਰਦੇ ਨੇ ਨਾ, ਮੈਂ ਇੱਕ ਮਿੰਟ 'ਚ ਇਹਨਾਂ ਦੀ ਹੋਲੀ ਖੇਡਦੇ ਆ
ਜੀ, ਜੀ। ਜੀ। ਜੀ।
ਜਦੋਂ ਕੋਈ ਪਾਰਟੀ ਬਣਦੀ ਆ, ਉਹ ਪਾਰਟੀ ਦਾ ਪ੍ਰੋਗਰਾਮ ਹੁੰਦਾ ਉਹ ਅਨੰਦਪੁਰ ਸਾਹਿਬ ਦਾ ਮਤਾ ਵੀ ਹੋ ਸਕਦਾ, ਅੰਮ੍ਰਿਤਸਰ ਦਾ ਐਲਾਨਨਾਮਾ ਵੀ ਹੋ ਸਕਦਾ ਸਿਮਰਨਜੀਤ ਸਿੰਘ ਮਾਨ ਵੱਲੋਂ ਖਾਲਿਸਤਾਨ ਦੇ ਵੀ ਹੋ ਸਕਦਾ ਇਹ ਤੇ ਕੋਈ ਰੋਕ ਨਹੀਂ
ਜੀ, ਜੀ, ਜੀ। ਜੀ।
ਸੁਪਰੀਮ ਕੋਰਟ ਦਾ ਫੈਸਲਾ, ਤੁਸੀਂ ਖਾਲਿਸਤਾਨ ਦਾ ਪ੍ਰਚਾਰ ਵੀ ਪੁਰਅਮਨ ਤਰੀਕੇ ਨਾਲ ਕਰ ਸਕਦੇ ਹੋ ਫਿਰ ਤੁਸੀਂ ਪਾਰਟੀ ਦਾ ਸੰਵਿਧਾਨ ਬਣਾਉਣਾ ਹੁੰਦਾ, ਉਹ ਤੁਸੀਂ ਜਿਹੋ ਜਿਹਾ ਮਰਜ਼ੀ ਬਣਾਓ ਡੈਮੋਕ੍ਰੈਟਿਕ ਬਣਾਓ ਵੀ ਸਾਡਾ ਆਹ ਇਕਾਈ ਹੋ ਜੀ, ਆ ਜ਼ਿਲ੍ਹਾ ਹੋ ਜੀ, ਆ ਸੂਬਾ ਹੋ ਜੀ, ਆ ਵਰਕ ਕਮੇਟੀ ਹੋ ਜੀ, ਆਹ ਪ੍ਰਧਾਨ ਹੋ ਜੀ, ਆ ਅਹੁਦੇਦਾਰ ਹੋ ਜੀ, ਇਹਦੇ ਵਿੱਚ ਕਿਹਦੇ ਕਿਹਦੇ ਕੀ ਅਧਿਕਾਰ ਨੇ, ਕੀ Akali Dal ਦਾ ਸੰਵਿਧਾਨ ਹੈਗਾ ਤੀਜਾ ਸਵਾਲ ਇਹ ਆ, ਜਦੋਂ ਤੁਸੀਂ ਵੋਟਾਂ 'ਚ ਹਿੱਸਾ ਲੈਣ ਲਈ ਪਾਰਟੀ ਰਜਿਸਟਰ ਕਰਾਉਣੀ ਆ ਇਹ ਇੱਕ ਹਰ ਇੱਕ ਅਮਲ ਵੱਖੋ ਵੱਖਰਾ ਪ੍ਰੋਗਰਾਮ ਵੱਖਰਾ, ਸੰਵਿਧਾਨ ਜਥੇਬੰਦਕ ਢਾਂਚਾ ਵੱਖਰਾ ਜਦੋਂ ਚੋਣ ਲੜਨ ਖਾਤਰ ਤੁਸੀਂ ਪਾਰਟੀ ਰਜਿਸਟਰ ਕਰਾਉਣੀ ਆ ਉਦੋਂ ਉਹ ਨਿਯਮ ਨੇ ਤੁਹਾਨੂੰ ਉਹ ਉਹਨਾਂ ਤੇ ਜਿਹੜਾ ਚੀਮਾ ਦਿਖਾ ਰਿਹਾ ਸੀ ਨਾ ਵੀ ਆਹ ਭਰਨੇ ਪੈਂਦੇ ਆ ਭਰ ਦੋ ਤੇ ਕਿਸੇ ਨੂੰ ਕੀ ਰੋਕ ਆ ਤੁਸੀਂ ਸੰਵਿਧਾਨ ਦੇ ਵਿੱਚ ਰਹਿੰਦੇ ਹੋਏ ਸੰਵਿਧਾਨ ਨੂੰ ਬਦਲਣ ਦਾ ਏਜੰਡਾ ਰੱਖ ਸਕਦੇ ਹੋ ਵੀ ਅਸੀਂ ਵੋਟਾਂ ਰਾਹੀਂ ਲੜਾਂਗੇ, ਲਾਮਬੰਦੀ ਕਰਾਂਗੇ, ਅਸੀਂ ਫਿਰ ਸੰਵਿਧਾਨ ਨੂੰ ਬਦਲਾਂਗੇ, ਇਸ ਨਜ਼ਰੀਏ ਤੋਂ ਬਦਲਾਂਗੇ ਜਦੋਂ ਤੁਸੀਂ ਕਹਿੰਦੇ ਹੋ ਫੈਡਰਲ ਢਾਂਚੇ ਖਾਤਰ ਲੜਨਾ, ਅਨੰਦਪੁਰ ਦੇ ਮਤੇ ਖਾਤਰ ਲੜਨਾ, ਤੁਸੀਂ ਸੰਵਿਧਾਨ ਬਦਲੋਗੇ ਨਾ ਜੀ, ਤਾਂ ਹੀ ਉਹੋ ਜਿਹਾ ਬਣੂ।
ਜੀ। ਜੀ, ਜੀ। ਜੀ, ਜੀ, ਜੀ। ਜੀ, ਜੀ, ਜੀ ਜੀ। ਜੀ ਜੀ, ਜੀ ਜੀ। ਅੱਛਾ, ਤੁਹਾਨੂੰ ਲੱਗਦਾ ਚਲੋ ਇਹ ਜਿਹੜਾ ਅੱਜ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਹੋਇਆ, ਇਹ ਦੇਰ ਕਰਤੀ Akali Dal ਨੇ?
ਇਹਨਾਂ ਨੇ ਆਪਣੇ ਸਿਰ 'ਚ ਖੇਪ ਪਾਉਣੀ ਹੈ ਜੀ। ਮੈਂ ਤਾਂ ਅੱਜ ਸਵੇਰੇ ਇੱਕ ਪੋਸਟ ਪਾਈ ਸੀ, ਮੈਂ ਕਿਹਾ ਇਹ 100 ਛਿੱਤਰ ਵੀ ਖਾਣਗੇ, 100 ਗੰਢੇ ਵੀ ਖਾਣਗੇ
ਜੀ।
ਤੇ ਇਸ ਕਰਕੇ ਇਹ ਇੱਕ ਚੀਜ਼ ਕਰਦੇ ਆ, ਫਿਰ ਇਹਨਾਂ ਦੇ ਪਿੱਛੇ ਪੈਂਦੇ ਆ, ਫਿਰ ਕਰਦੇ। ਹੁਣ ਜਥੇਦਾਰ ਕਹਿ ਕੇ ਹਟਿਆ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਉਤਸਵ ਵੇਲੇ ਵੀ ਤੁਸੀਂ ਇੰਨ ਬਿੰਨ ਲਾਗੂ ਕਰੋ, ਆਨਾ ਕਾਨੀ ਨਾ ਕਰੋ।
ਜੀ ਜੀ ਜੀ।
ਜੇ ਸੁਖਬੀਰ ਬਾਦਲ ਦਾ ਅਸਤੀਫਾ ਮਨਜ਼ੂਰ ਹੁੰਦਾ, ਮੈਂ ਕੱਲ ਇੱਕ ਪੋਸਟ ਪਾਈ ਸੀ ਵੀ ਆਹ ਬੰਦਿਆਂ ਨੇ ਅਸਤੀਫਿਆਂ ਦਾ ਐਲਾਨ ਕੀਤਾ ਹੈ, ਉਹਨਾਂ ਦੇ ਕਿਉਂ ਨਹੀਂ ਮਨਜ਼ੂਰ ਕੀਤੇ ਜੀ?
ਜੀ।
ਉਹ ਵੀ ਹੋਣਗੇ।
ਵੈਸੇ ਜੀ ਸਿਆਸਤ ਦੇ ਵਿੱਚ ਤੇ ਜਾਂ ਜ਼ਿੰਦਗੀ ਦੇ ਵਿੱਚ ਜੇ ਤੇ ਪਰ ਕਿਤੇ ਮਾਇਨੇ ਨਹੀਂ ਰੱਖਦੇ, ਪਰ ਫਿਰ ਵੀ ਆਪਾਂ ਜੇ ਦਾ ਹਵਾਲਾ ਦਿੰਦੇ ਹੋਏ ਗੱਲ ਕਰ ਲੈਂਦੇ ਕਿ ਜੇ ਕਾਸ਼ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ 17, 17 ਦੀ ਬਜਾਏ 2019, 2019 ਦੀ ਬਜਾਏ 2022, 2022 ਦੀ ਬਜਾਏ 2024 ਲਗਾਤਾਰ Shiromani Akali Dal ਦੀ ਕਰਾਰੀ ਤੋਂ ਕਰਾਰੀ ਤੇ ਨਮੋਸ਼ੀ ਹਾਰ ਹੋਈ, ਉਦੋਂ ਅਸਤੀਫਾ ਪ੍ਰਵਾਨ ਕਰ ਲੈਂਦੇ ਜਾਂ ਅਸਤੀਫਾ ਦੇ ਦਿੰਦੇ ਤੇ Akali Dal ਨੂੰ ਆਹ ਦਿਨ ਦੇਖਣੇ ਪੈਂਦੇ ਜੀ?
ਨਹੀਂ ਜੀ, ਆਹ ਦਿਨ ਤਾਂ ਇਹਨਾਂ ਨੂੰ ਆਹੀ ਦੇਖਣੇ ਪੈਣੇ ਸੀ।
ਅੱਛਾ ਜੀ।
ਕਿਉਂਕਿ ਜਿਹੜਾ ਇਹਨਾਂ ਦਾ ਮਾੜਾ ਹਾਲ ਹੋਇਆ ਉਹ ਇਹਨਾਂ ਨੇ ਮਾਰਗ ਸੇਧ ਬਦਲੀ ਆ, ਉਸ ਕਰਕੇ ਹੋਇਆ
ਜੀ।
ਜਿਹੜੀ ਦੇਖੋ ਇੱਕ ਲੜਾਈ ਬਹੁਤ ਵੱਡੀ ਲੜੀ ਉਦੋਂ ਬਾਅਦ ਗੋਡੇ ਟੇਕੂ ਸਿਆਸਤ ਜਿਹਨੂੰ ਆਪਾਂ ਕਹਿੰਦੇ ਆ ਸਮਝੌਤਾ ਪ੍ਰਸਤ ਸਿਆਸਤ, ਉਹ ਭਾਰੂ ਆ ਗਈ ਲੌਂਗੋਵਾਲ ਸਿੰਘ ਦੇ ਉੱਤੇ ਰਹਿਣ ਉਦੋਂ ਬਾਅਦ ਹੋਰ ਖੂਨ ਡੁੱਲਿਆ ਇਹਨਾਂ ਨੇ ਆਤਮ ਸਮਰਪਣ ਵਾਲੀ ਸਿਆਸੀ ਸੇਧ ਅਪਣਾ ਲਈ ਭਾਜਪਾ ਨਾਲ ਗੱਠਜੋੜ ਕਰਕੇ ਤੇ ਬਿਨਾਂ ਕੋਈ ਗੱਲ ਕੀਤੇ ਬਸਪਾ ਨਾਲੋਂ ਤੋੜ ਕੇ ਜਦੋਂ ਤੱਕ ਤੁਸੀਂ ਮਾਰਗ ਸੇਧ ਨਹੀਂ ਬਦਲਦੇ, ਬੰਦੇ ਬਦਲੀ ਜਾਓ, ਕੁਝ ਨਹੀਂ ਹੋਣਾ।
ਜੀ, ਜੀ। ਜੀ। ਜੀ।
ਬੰਦੇ ਬਦਲ ਗਏ ਆਪਣੇ 92 92 ਆ ਗਏ ਨਾ ਨਵੇਂ MLA।
ਜੀ, ਬਿਲਕੁਲ ਜੀ।
ਕੋਈ ਨੀਤੀ ਬਦਲੀ ਆ, ਕੋਈ ਕਾਰਜਸ਼ੈਲੀ ਬਦਲੀ ਆ ਕੋਈ ਨਵੀਂ ਨੀਤੀ ਆਈ ਆ ਇਸ ਕਰਕੇ ਜਦੋਂ ਤੱਕ ਕਾਰਜਸ਼ੈਲੀ ਨਹੀਂ ਇਹ ਬਦਲਦੇ ਆਪਣੀ ਜਿਵੇਂ ਮੇਰੀ ਤੁਸੀਂ ਇੱਕ ਹੈਰਾਨੀ ਦੀ ਗੱਲ ਸੁਣੋ ਜਿੰਨੇ ਸਾਰੇ ਬੰਦੇ ਉੱਥੇ ਗਏ, ਤਖਤ ਸਾਹਿਬ ਦੇ ਜਥੇਦਾਰ ਨੇ ਪੁੱਛਿਆ ਉਹ ਕਹਿੰਦੇ ਜੀ ਇਹ ਫੈਸਲਾ ਜਦੋਂ ਹੋਇਆ ਮੈਨੂੰ ਨਹੀਂ ਪਤਾ, ਮੈਂ ਤਾਂ ਵਿੱਚ ਹੈ ਹੀ ਨਹੀਂ ਪਰ ਮੈਨੂੰ ਪਤਾ ਸੀ ਫੈਸਲਾ ਹੋਇਆ, ਮੈਂ ਚੁੱਪ ਰਿਹਾ, ਇਸ ਕਰਕੇ ਮੈਂ ਦੋਸ਼ੀ ਹਾਂ ਇਹਦਾ ਮਤਲਬ ਫੈਸਲੇ ਕਿੱਥੇ ਹੁੰਦੇ ਰਹੇ?
ਜੀ, ਜੀ। ਜੀ, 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 ਜੀ। ਜੀ।
ਨਾ ਤਾਂ ਵਰਕਰ ਕਮੇਟੀ 'ਚ ਹੋਏ, ਨਾ ਕੋਰ ਕਮੇਟੀ 'ਚ ਹੋਏ, ਨਾ ਕੈਬਨਿਟ ਦੇ ਵਿੱਚ ਹੋਏ।
ਜੀ, ਜੀ।
ਕਿੱਥੇ ਹੁੰਦੇ ਰਹੇ ਫਿਰ? ਕਾਰਜਸ਼ੈਲੀ ਕੀ ਬਣੀ ਤੁਸੀਂ ਆਪ ਹੀ ਸਮਝ ਲਓ ਜੇ ਮਜੀਠੀਆ ਕਹਿ ਰਿਹਾ ਵੀ ਮੈਨੂੰ ਇਹ ਫੈਸਲੇ ਕਰਨ ਦੇ ਵਿੱਚ ਮੈਂ ਭਾਗੀਦਾਰ ਨਹੀਂ ਜੀ, ਪਰ ਮੈਂ ਪਾਰਟੀ ਦੇ ਵਿੱਚ ਸੀ, ਇਸ ਕਰਕੇ ਮੇਰੀ ਬਣਦੀ ਜ਼ਿੰਮੇਵਾਰੀ ਹੈ ਇਹ ਹੈ ਜਿਹੜੀ ਤੁਹਾਡੀ ਕਾਰਜਸ਼ੈਲੀ ਵੀ ਬਦਲਣੀ ਪਊ।
ਜੀ ਜੀ ਜੀ। ਜੀ।
ਹੁਣ ਮੇਰੀ ਗੱਲ ਸੁਣੋ ਜੀ, ਝੁੰਦਾ ਕਮੇਟੀ ਆ ਉਹ ਕਿਉਂ ਭੁਲਾਤੀ ਸਾਰੀ?
ਜੀ,
ਉਹਦੇ ਵਿੱਚ ਜਥੇਬੰਦਕ ਢਾਂਚਾ ਬਦਲਣ ਦੀ ਗੱਲ ਕੀਤੀ ਹੋਈ ਸੀ ਵੀ ਪਾਰਟੀ ਪ੍ਰਧਾਨ ਆ ਜਿਹੜਾ ਮੁੱਖ ਮੰਤਰੀ ਨਹੀਂ ਬਣ ਸਕਦਾ, ਸ਼੍ਰੋਮਣੀ ਕਮੇਟੀ ਮੈਂਬਰ MLA ਦੀ ਚੋਣ ਨਹੀਂ ਲੜ ਸਕਦਾ, ਅਕਾਲ ਤਖਤ ਦੇ ਜਥੇਦਾਰ ਦੇ ਹੁਕਮ ਮੰਨਣੇ ਯਕੀਨੀ ਬਣਾਏ ਜਾਣਗੇ, ਸ਼੍ਰੋਮਣੀ ਕਮੇਟੀ ਨੂੰ ਖੁਦ ਮੁਖਤਿਆਰ ਬਣਾਇਆ ਜਾਊ, ਸਿਆਸੀ ਜਕੜ ਪੰਜਾ ਤੋਂ ਤੋੜਿਆ ਜਾਊ।
ਜੀ, ਜੀ, ਜੀ।
ਕਿੱਥੇ ਰੁਲ ਗਈ ਜੀ ਉਹ ਸਾਰੀ?
ਅੱਛਾ, ਇਹ ਦੱਸੋ ਹੁਣ Sukhbir Singh Badal ਦਾ ਅਸਤੀਫਾ ਪ੍ਰਵਾਨ ਹੋ ਗਿਆ, ਕਿ ਅਕਾਲੀ ਦਲ ਦੀ ਸੂਰਤ ਤੇ ਸੀਰਤ ਬਦਲਣ ਦੀਆਂ ਤੁਹਾਡੇ ਹਿਸਾਬ ਨਾਲ ਕਿੰਨੀਆਂ ਕੀ ਸੰਭਾਵਨਾਵਾਂ ਨੇ?
ਹੋਰ ਨਿਘਾਰ ਵੱਲ ਜਾਊ।
ਕਿਵੇਂ ਜੀ?
ਕਿਉਂਕਿ ਪਹਿਲਾਂ ਤਾਂ ਸਿੱਧਾ ਆਪ ਸੀ ਨਾ, ਕਹਿ ਦਿੰਦਾ ਸੀ ਮੈਂ ਪ੍ਰਧਾਨ ਦੇ ਤੌਰ ਤੇ ਫੈਸਲਾ ਲਿਆ ਹੁਣ ਵੀ ਫੈਸਲੇ ਉਹਨਾਂ ਹੀ ਲੈਣੇ ਆ, ਦਾਅ ਇਹਨਾਂ ਦਾ ਵੱਜਿਆ ਕਰੂ ਪਹਿਲਾਂ ਨਾਲੋਂ ਵੀ ਮਾੜੀ ਹਾਲਤ ਜਾਊ ਕਿਉਂਕਿ ਫੈਸਲੇ ਲੈਣ ਵਾਲਾ ਕੇਂਦਰ ਕਿਤੇ ਹੋਰ ਆ, ਪਾਰਟੀ ਦਾ ਕੇਂਦਰ ਕੋਈ ਹੋਰ ਆ ਪਹਿਲਾਂ ਤਾਂ ਚਲੋ ਕਿਸੇ ਨੂੰ ਮੈਂ ਫੋਨ ਕਰਕੇ ਪੁੱਛ ਲਿਆ ਸੀ ਜੀ, ਮੈਂ ਭਰੋਸੇ 'ਚ ਲੈ ਲਏ ਸੀ ਜੀ, 100 ਗੱਲਾਂ ਤੁਸੀਂ ਕਹਿ ਸਕਦੇ ਹੋ ਇਹ ਕਿਉਂਕਿ ਤੁਸੀਂ ਫੋਨ ਕਰਕੇ ਪੁੱਛੋਗੇ, ਅਗਲਾ ਕਹਿੰਦਾ ਦੇਖ ਲਓ ਜੀ ਜਿਵੇਂ ਠੀਕ ਲੱਗਦਾ।
ਜੀ। ਜੀ। ਜੀ, ਜੀ। ਜੀ। ਜੀ।
ਜਦੋਂ ਮੀਟਿੰਗ 'ਚ ਡਿਸਕਸ਼ਨ ਹੁੰਦੀ ਆ, ਕੋਈ ਉਧਰੋਂ ਸਵਾਲ ਰੱਖਦਾ, ਕੋਈ ਉਧਰੋਂ ਸਵਾਲ ਰੱਖਦਾ, ਕੋਈ ਆਪਦੇ ਰਾਏ ਰੱਖਦਾ, ਉਹ ਫਿਰ ਫੈਸਲਾ ਜਿਹੜਾ ਭਰਮਾ ਹੋ ਜਾਂਦਾ ਇਸੇ ਕਰਕੇ ਕਹਿੰਦੇ ਆ ਨਾ ਵੀ ਗੁਰਮੁਖ ਬੈਠੇ ਸਫਾ ਵਿਛਾਏ ਹੋ ਇਕੱਤਰ ਮਿਲੇ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ।
ਜੀ।
ਸੋ ਇਹ ਜਿਹੜਾ ਤਾਕਤਾਂ ਦਾ ਕੇਂਦਰੀਕਰਨ ਹੋ ਗਿਆ ਸੀ ਨਾ ਜੀ।
ਜੀ।
ਦੂਜੀ ਗੱਲ ਜਿਹੜੀ ਮੈਂ ਇੱਕ ਹੋਰ ਕਹਿਣੀ ਚਾਹੁੰਦਾ, ਜਿਹਨੂੰ ਭੁੱਲ ਰਿਹਾ ਸਾਰਾ ਖਾਲਸਾ ਪੰਥ
ਜੀ,
ਜਦੋਂ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਨੈਤਿਕ ਤੌਰ ਤੇ ਅਗਵਾਈ ਕਰਨ ਦੇ ਯੋਗ ਨਹੀਂ ਰਹੇ ਉਹਦੇ ਵਿੱਚ 92 ਲੱਖ ਦੇ ਇਸ਼ਤਿਹਾਰ ਦੇਣ ਵਾਲੀ ਸ਼੍ਰੋਮਣੀ ਕਮੇਟੀ ਵੀ ਸੀ ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਲੀਡਰਸ਼ਿਪ ਨੂੰ ਵੀ ਕਿਹਾ ਗਿਆ ਸੀ ਇਸੇ ਕਰਕੇ ਸ਼੍ਰੋਮਣੀ ਕਮੇਟੀ ਹੁਣ ਤਾਤੇ ਬਾਤੇ ਕਰ ਰਹੀ ਹੈ ਨਾ ਜੀ, ਕਦੇ ਫੈਸਲਾ ਲੈ ਲਿਆ, ਕਦੇ ਵਾਪਸ ਲੈ ਲਿਆ, ਕਦੇ ਐਂ ਕਰ ਲਿਆ, ਕਦੇ ਐਂ ਕਰ ਲਿਆ, ਹੁਣ ਵੀ ਉਹਨੂੰ ਹੁਕਮ ਕਿਤੋਂ ਹੋਰ ਆਉਂਦੇ ਆ ਸੋ ਇਸ ਕਰਕੇ ਇਹਦੇ ਨਾਲ ਕੋਈ ਸੁਧਾਰ ਨਹੀਂ ਹੋਣਾ ਇਹਦੇ ਨਾਲ ਇਹਨਾਂ ਦੇ ਦਬਾਅ ਹੋਰ ਵਧੂ ਤੇ ਜਥੇਦਾਰਾਂ ਤੇ ਸਵਾਲ ਉੱਠਣਗੇ ਵੀ ਦੱਸੋ ਜੀ ਕੀ ਇਹ ਪੂਰਾ ਹੋ ਗਿਆ ਕਿ ਨਹੀਂ ਹੋ ਗਿਆ ਕੀ ਹੁਕਮਨਾਮਾ ਲਾਗੂ ਹੋ ਗਿਆ।
ਜੀ, ਜੀ। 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 ਜੀ, ਜੀ,
ਅਸਲ ਗੱਲ ਇਹ ਆ, ਇਹ ਹੁਣ ਪਹਿਲਾਂ ਨਾਲੋਂ ਵੀ, ਪਹਿਲਾਂ ਤਾਂ ਇੱਕ ਪਾਰਟੀ ਸੀ ਨਾ, ਚਲੋ ਵੱਖਰੇ, ਹੁਣ ਇਹ ਗੈਂਗ ਬਣਾਉਣਾ ਚਾਹੁੰਦੇ ਨੇ, ਜਿਵੇਂ ਕੇਜਰੀਵਾਲ ਦਾ ਗੈਂਗ ਆ ਨਾ ਜੀ, ਇਹ ਕੋਈ ਜਿਹਾ ਗੈਂਗ ਬਣਾਉਣਾ ਚਾਹੁੰਦੇ ਆ ਵੀ ਵਿਰੋਧੀ ਕੋਈ ਹੋਵੇ ਨਾ ਵੱਖਰੇ ਵਿਚਾਰ ਵਾਲਾ ਕੋਈ ਹੋਵੇ ਨਾ।
ਜੀ, ਜੀ,
ਇਸੇ ਕਰਕੇ ਸੁਧਾਰ ਲਹਿਰ ਵਾਲੇ ਨੂੰ ਕਿਸੇ ਨੂੰ ਨਾਲ ਨਹੀਂ ਲੈਣਾ ਚਾਹੁੰਦੇ। ਤੇ ਅਕਾਲ ਤਖਤ ਦਾ ਤਾਂ ਆਦੇਸ਼ ਇਹ ਸੀ ਵੀ ਚੁੱਲ੍ਹੇ ਸਮੇਟੋ, ਨਵੀਂ ਉਸਾਰੀ ਕਰੋ ਅਕਾਲੀ ਦਲ ਦੀ, ਉਹਨੂੰ ਤਾਂ ਠੇਂਗਾ ਦਿਖਾਤਾ ਇਹਨਾਂ ਨੇ।
ਹੁਣ 7 ਮੈਂਬਰੀ ਕਮੇਟੀ ਤੇ ਵੀ ਅਮਲ ਕਰਨਾ ਪਊਗਾ ਅਕਾਲੀ ਦਲ ਨੂੰ,
ਇਦੋਂ ਬਿਨਾਂ ਕੋਈ ਚਾਰਾ ਹੀ ਨਹੀਂ ਜੀ। ਤੁਸੀਂ ਮੈਨੂੰ ਇਹ ਦੱਸੋ, ਜਦੋਂ ਸਾਰੇ ਇਕੱਠੇ ਹੁੰਦੇ ਸੀ ਉਦੋਂ ਇਹਨਾਂ ਦਾ ਕੀ ਹਾਲ ਹੋਇਆ ਜਿਹੜਾ ਤੁਸੀਂ ਕਹਿੰਦੇ ਐ ਹੋ ਗਿਆ, 17 ਚ ਹੋ ਗਿਆ, 22 ਚ ਹੋ ਗਿਆ, 24 ਚ ਹੋ ਗਿਆ ਜੇ ਉਹਨਾਂ ਦੇ ਵਿੱਚੋਂ ਵੀ ਵੱਡੇ ਲੀਡਰ ਨੇ ਜਿਹੜੇ ਜ਼ਿਆਦਾ ਉਹ ਬਾਹਰ ਰਹਿਣਗੇ ਤੇ ਇਹਨਾਂ ਦੇ ਕੋਲ ਕਿੱਥੋਂ ਸ਼ਕਤੀ ਆ ਜੂ ਵੀ ਇਹ ਹੇਠਲੀ ਉੱਤੇ ਕਰ ਦੇਣਗੇ ਮੇਲਿਆਂ ਦੀ ਕਾਨਫਰੰਸਾਂ ਕਰ ਸਕਦੇ ਆ ਨਾ ਇਹ ਜਾਂ ਪੈਸੇ ਦੇ ਜ਼ੋਰ ਲੁੱਟ ਹੋਰ ਕਾਨਫਰੰਸਾਂ ਤਾਂ ਹੋ ਜਾਂਦੀਆਂ ਨੇ ਜੀ, ਕਾਂਗਰਸ ਵੀ ਕਰ ਲੈਂਦੀ ਹੈ, ਇਕੱਲਾ ਨਵਜੋਤ ਸਿੱਧੂ ਵੀ ਕਰ ਲੈਂਦਾ ਗੱਲ ਤਾਂ ਮਾਰਗ ਸੇਧ ਦੀ ਆ ਤੇ ਜਥੇਬੰਦਕ ਢਾਂਚੇ ਦੀ ਤਬਦੀਲੀ ਦੀ ਆ ਤੇ ਵੱਧ ਤੋਂ ਵੱਧ ਏਕਤਾ ਦੀ ਗੱਲ ਆ।
ਜੀ, ਜੀ। ਜੀ, ਜੀ। ਜੀ, ਜੀ। ਨਹੀਂ, ਹੁਣ ਤੁਹਾਡਾ ਸਾਹਿਬ ਜਿਹੜੀਆਂ ਪੁਰਾਣੀਆਂ ਅਕਾਲੀ ਦਲ ਦੀਆਂ ਸੂਰਤਾਂ ਨਹੀਂ ਚੱਲਣੀਆਂ, ਨਵੀਆਂ ਚਿਹਰੇ ਲਿਆਉਣੇ ਪੈਣਗੇ।
ਨਹੀਂ ਜੀ ਨਹੀਂ, ਸੂਰਤਾਂ ਦੇਖੋ ਲੀਡਰ ਬਦਲਦੇ ਹੁੰਦੇ ਨੇ। ਇਹੀ ਲੀਡਰ ਜੋ ਕੁਛ ਇਹਨਾਂ ਨੇ ਹੁਣ ਕੀਤਾ, ਸ਼ੁਰੂ ਚ ਕਿਹੜਾ ਇਹੀ ਕਰਨਾ ਇਹ ਸੀ।
ਜੀ।
ਜੇ ਲੀਡਰ ਦਾ ਨਿਘਾਰ ਆ ਸਕਦਾ, ਲੀਡਰ ਚ ਸੁਧਾਰ ਵੀ ਆ ਸਕਦਾ।
ਜੀ।
ਇਸੇ ਕਰਕੇ ਅਕਾਲ ਤਖਤ ਨੇ ਕਿਹਾ ਨਾ ਵੀ ਤੁਸੀਂ ਨੈਤਿਕਤਾ ਹਾਸਲ ਕਰੋ, ਮਨ ਦੀ ਮੈਲ ਧੋਵੋ ਤੇ ਆਪਦਾ ਸਾਰਾ ਸਿਸਟਮ ਜਿਹੜਾ ਬਦਲੋ, ਜਾਲੀ ਭਰਤੀ ਨਾ ਕਰੋ।
ਜੀ ਜੀ
5 ਸਾਲ ਹੋ ਗਏ ਇਜਲਾਸ ਨਹੀਂ ਹੋਇਆ, ਨਾ ਕੋਈ ਭਰਤੀ ਹੋਈ ਆ, ਨਾ ਕੁਝ ਹੋਰ ਹੋਇਆ, ਨੋਮੀਨੇਸ਼ਨ ਹੀ ਚੱਲਦੀ ਆ ਨਾ ਜੀ।
ਜੀ ਜੀ।
ਸੰਗਤ ਕਿੱਥੇ ਆ ਫਿਰ?
ਜੀ
ਗਰੋਹ ਆ ਇੱਕ, ਯੂਥ ਵਿੰਗ ਦਾ ਗਰੋਹ ਬਣ ਗਿਆ ਇੱਕ, ਹੁਣ ਇਹ Akali Dal ਦਾ ਗਰੋਹ ਬਣ ਜੂ।
ਜੀ।
ਸੋ ਇਹ ਇਸ ਕਰਕੇ ਕੋਈ ਸੁਧਾਰ ਦੀ ਗੁੰਜਾਇਸ਼ ਨਹੀਂ।
ਜੀ।
ਬਹੁਤ ਬੁਰੀ ਤਰ੍ਹਾਂ ਹਕਾਰਤ ਨਾਲ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਤੇ ਬੋਗਸ ਦਲੀਲਾਂ ਦੇ ਕੇ।
ਪਰ ਇੱਕ ਸਵਾਲ ਜਿਹੜਾ ਰਹਿੰਦਾ ਪੰਜਾਬ 'ਚ ਵੀ, ਫਿਰ ਖੇਤਰੀ ਪਾਰਟੀ ਦਾ ਕੀ ਰੂਪ ਹੋਊਗਾ ਜੀ?
ਚਲੋ ਜੀ, ਉਹਦੇ ਖੇਤਰੀ ਪਾਰਟੀ ਦਾ ਮਤਲਬ ਇਹ ਆ, ਉਹਦੀ ਇੱਕ ਖੇਤਰ ਨਾਲ ਸੰਬੰਧਿਤ ਵਿਚਾਰਧਾਰਾ ਤੇ ਸਿਆਸਤ ਹੋਵੇ।
ਹੂੰ।
ਖੇਤਰੀ ਪਾਰਟੀ ਦਾ ਇਹ ਮਤਲਬ ਨਹੀਂ ਜਿਹੜੀ ਸਿਰਫ ਪੰਜਾਬ 'ਚ ਹੋਵੇ।
ਜੀ।
ਉਹ ਪਾਰਟੀ ਜਿਹੜੀ ਪੰਜਾਬ ਦੇ ਇਤਿਹਾਸ, ਪੰਜਾਬ ਦੇ ਸੱਭਿਆਚਾਰ, ਪੰਜਾਬ ਦੇ ਮਤਲਬ ਜਿਹੜੇ ਇਲਾਕਾਈ ਹਿੱਤ ਨੇ, ਭੂਗੋਲਿਕ ਹਿੱਤ ਨੇ, ਆਰਥਿਕ ਹਿੱਤ ਨੇ, ਉਹਨਾਂ ਨੂੰ ਪ੍ਰਣਾਈ ਹੋਈ ਹੋਵੇ,
ਹੂੰ ਹੂੰ।
ਜਿਹਦਾ ਏਜੰਡਾ ਫੈਡਰਲਿਜ਼ਮ ਹੋਵੇ ਜਾਂ ਜਿਹਦਾ ਏਜੰਡਾ ਕਨਫੈਡਰਲਿਜ਼ਮ ਹੋਵੇ, ਜਾਂ ਜਿਹੜੀ ਸੁਪਰੀਮ ਕੋਰਟ ਦੇ ਹੁਕਮਾਂ ਅਨੁਸਾਰ ਚਾਹੇ ਹੱਕ ਆ ਉਹਨਾਂ ਨੂੰ ਵੀ ਖਾਲਿਸਤਾਨ ਦਾ ਪ੍ਰਚਾਰ ਤੁਸੀਂ ਪੁਰਅਮਨ ਤਰੀਕੇ ਨਾਲ ਕਰ ਸਕਦੇ ਹੋ।
ਜੀ। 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 ਜੀ।
ਸਿਮਰਨਜੀਤ ਮਾਨ ਤੇ ਦਲ ਖਾਲਸਾ ਵਾਲੇ ਕਰੀ ਜਾਂਦੇ ਆ ਨਾ ਜੀ,
ਹੂੰ। ਨਹੀਂ, ਹੁਣ ਤੁਹਾਨੂੰ ਲੱਗਦਾ ਕਿ Sukhbir Singh Badal ਦਾ ਅਸਤੀਫਾ ਹੋ ਗਿਆ, ਲੋਕਾਂ ਨੂੰ ਅਜੇ ਨੈਤਿਕਤਾ ਇਹਨਾਂ ਨੇ ਜਾਂ ਆਪਣਾ ਭਰੋਸਾ ਜਿੱਤਣਾ ਹੈਗਾ ਲੋਕਾਂ, Akali Dal ਨੇ ਨਾ ਲੋਕਾਂ ਕੋਲੋਂ ਜੀ, ਹੁਣ ਭਰੋਸਾ ਤੇ 2027 ਦੇ ਵਿੱਚ ਹੀ ਜਿੱਤਿਆ ਜਾਊਗਾ ਜੀ, ਉਦੋਂ ਉਹਨੂੰ ਲੈ ਕੇ Akali Dal ਨੂੰ ਆਪਣੀ ਦਿਸ਼ਾ ਬਦਲਣੀ ਪਏਗੀ ਜੀ।
ਪਰ ਉਹ ਗੱਲ ਤਾਂ ਉਹੀ ਹੈ ਨਾ, ਸ਼ਾਹ ਨਹੀਂ ਦੇਖੋ, ਉਹ ਭੁੱਲਰ ਸਾਹਿਬ ਦੇਖੋ, ਉਹ ਤਾਂ ਸ਼ਾਹ ਮੁਹੰਮਦ ਦਾ ਅੰਤ ਨੂੰ ਉਹੀ ਹੋਣਾ ਜੋ ਕਰੇਗਾ ਖਾਲਸਾ ਪੰਥ ਨਹੀਂ ਆ।
ਜੀ।
ਖਾਲਸਾ ਪੰਥ ਨੇ aam aadmi party ਲਿਆਂਦੀ ਹੈ, ਕਿਤੇ ਹਵਾ ਚ ਤਾਂ ਆਈ ਨਹੀਂ।
ਜੀ।
ਖਾਲਸਾ ਪੰਥ ਨੇ 2-3 ਵਾਰ ਕਾਂਗਰਸ ਦੀ ਸਰਕਾਰ ਬਣਾਈ ਆ।
ਜੀ।
ਜਿਹੜਾ ਜਿਹੜਾ ਪੰਜਾਬ ਗੁਰਾਂ ਦੇ ਨਾਂ ਤੇ ਜਿਉਂਦਾ, ਉਹਨੇ 7 ਸੀਟਾਂ ਕਾਂਗਰਸ ਨੂੰ ਜਿਤਾਈਆਂ, 2 ਦੂਜਿਆਂ ਨੂੰ ਜਿਤਾਈਆਂ, ਇਹਨਾਂ ਨੂੰ 1 ਜਿਤਾਈ ਆ।
ਜੀ। ਜੀ। ਜੀ।
ਸੋ ਇਸ ਕਰਕੇ ਵਿਹਾਰ ਚਤੁਰਾਈਆਂ ਨਾਲ ਕੰਮ ਨਹੀਂ ਚੱਲਣਾ।
ਜੀ।
ਸਿੱਖੀ ਤਾਂ ਕਹਿੰਦੀ ਆ ਨਿਵੇਂ ਸੋ ਗੌਰਾ ਹੋਏ, ਪਰ ਨਾਲ ਇਹ ਵੀ ਕਹਿੰਦੀ ਆ ਅਪਰਾਧੀ ਦੂਣਾ ਨਿਵੇ ਜਿਉ ਹੰਤਾ ਮੁਰਗਾਏ।
ਜੀ। ਜੀ।
ਸੋ ਇਸ ਕਰਕੇ ਜਿਹੜਾ ਦੰਭ ਤੇ ਪਖੰਡ ਆ ਨਾ ਜੀ, ਉਹ ਸਿੱਖੀ ਮਾਨਸਿਕਤਾ 'ਚ ਪ੍ਰਵਾਨ ਨਹੀਂ ਹੋ ਸਕਦਾ।
ਜੀ। ਜੀ ਜੀ ਜੀ।
ਇਹ ਹੁਣ ਸਾਰਾ ਦੰਭ ਖੇਡ ਰਿਹਾ, ਵਿਹਾਰ ਚਤੁਰਾਈਆਂ ਕਰ ਰਿਹਾ। ਹੁਣ ਤੁਸੀਂ ਇਹ ਦੇਖੋ, ਅਕਾਲ ਤਖਤ ਐਡਾ ਵਿਗੜਿਆ ਹੋਇਆ ਤਾਣਾ ਸੀ ਇਹ।
ਜੀ। ਜੀ।
ਅਕਾਲ ਤਖਤ ਸਾਹਿਬ ਦੋ ਖੁੱਲੀ ਦਿੰਦੇ ਰਹੇ, ਕਰ ਲੋ ਕਰ ਲੋ, ਦੇਖ ਲੋ, ਲਿਖ ਕੇ ਦੇ ਦਿਓ।
ਜੀ।
ਬੈਂਸ ਨੇ ਦੋ ਇੰਟਰਵਿਊਆਂ ਦਿੱਤੀਆਂ, ਹਰਚਰਨ ਬੈਂਸ ਨੇ। ਉਹ ਚ ਐਡੀਆਂ ਬਿਹਾਰ ਚਤੁਰਾਈਆਂ ਕੀਤੀਆਂ। ਜਦੋਂ ਕੋਈ ਸਵਾਲ ਪੁੱਛਦਾ ਸੀ, ਕਹਿੰਦਾ ਤੈਨੂੰ ਸਵਾਲ ਪੁੱਛਣ ਦਾ ਕੀ ਹੱਕ ਆ? ਅਕਾਲ ਤਖਤ ਨੇ ਸਾਨੂੰ ਕਿਹਾ ਨਾ, ਅਕਾਲ ਤਖਤ ਸਾਨੂੰ ਪੁੱਛੂ, ਅਸੀਂ ਉਹਨਾਂ ਨੂੰ ਜਵਾਬਦੇਹ ਹੋਵਾਂਗੇ। ਖਾਲਸਾ ਪੰਥ ਨੂੰ ਕੌਣ ਜਵਾਬਦੇਹ ਹੋਊ? ਜੇ ਹੁਕਮਨਾਮਾ ਖਾਲਸਾ ਪੰਥ ਦੀ ਭਾਵਨਾ ਅਨੁਸਾਰ ਲਾਗੂ ਕੀਤਾ ਗਿਆ, ਜੇ ਹੁਕਮਨਾਮਾ ਪੰਥ ਨੇ ਲਾਗੂ ਕਰਾਉਣਾ ਹੁੰਦਾ, ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਦੀ ਤੇ ਸਿੱਖ ਸੰਸਥਾਵਾਂ ਦੀ ਜ਼ਿੰਮੇਵਾਰੀ ਹੈ ਵੀ ਅਕਾਲ ਤਖਤ ਦਾ ਹੁਕਮਨਾਮਾ ਜਿਹੜਾ ਉਹਨੂੰ ਲਾਗੂ ਕਰਵਾਉਣ ਤੇ ਜਿਹੜੇ ਪੰਥ ਪ੍ਰਸਤ ਨੇ ਉਹ ਤੇ ਉਹਨਾਂ ਦੀ ਹਮਾਇਤ ਕਰਨ। ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਸਾਰੇ ਕੇਂਦਰਾਂ ਤੇ ਸਿਆਸੀ ਜਕੜ ਪੰਜਾ ਮਜ਼ਬੂਤ ਕਰਕੇ ਜੇਲ੍ਹ 'ਚ ਪਾਏ ਹੋਏ ਨੇ। ਹੁਣ ਤਖਤ ਸਾਹਿਬਾਨ ਦੇ ਜਥੇਦਾਰ ਨੇ ਇੱਕ ਵਾਰ ਤਾਂ ਧੁਰਲੀ ਪਾ ਕੇ ਨਿਕਲ ਗਏ, ਪਰ ਹਾਲੇ ਵੀ ਲੱਗਦੀ ਹੈ ਨਾ ਕਿਤੇ ਨਾ ਕਿਤੇ ਦੁਬਿਧਾ। ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਕੀ ਹਾਲ ਆ ਤੁਹਾਡੇ ਸਾਹਮਣੇ? ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਤਾਂ ਹਮੇਸ਼ਾ ਹੀ ਅਕਾਲ ਤਖਤ ਨਾਲ ਖੜਦਾ ਰਿਹਾ ਇਤਿਹਾਸ, ਚਾਹੇ ਉਹਦੇ ਮਤਭੇਦ ਵੀ ਹੋਣ। ਤੇ ਹੁਣ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਮਤਲਬ ਅੱਧੀ ਤੇਰੀਆਂ ਮੁਲਾਹਜ਼ੇਦਾਰ, ਅੱਧੀਆਂ ਗਰੀਬ ਜੱਟ ਦੀ, ਆਹ ਹਾਲ ਹੋਇਆ ਪਿਆ।
ਚਲੋ, ਬਹੁਤ ਬਹੁਤ ਸ਼ੁਕਰੀਆ ਮਾਲੀ ਸਾਹਿਬ ਆਪਣੇ ਵਿਚਾਰ ਰੱਖਣ ਦੇ ਲਈ, ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ।